ਲੱਗੀ ਨਜ਼ਰ ਪੰਜਾਬ ਨੂੰ ਕਿਸ ਦੀ ਸਮਝ ਕੋਈ ਨਾ ਆਉਂਦੀ ਏ ਪੁੱਠੇ ਰਾਤੇ ਪਈ ਜਵਾਨੀ ਖੁਦ ਨੂੰ ਪਈ ਮਕਾਉਂਦੀ ਏ ਪੁੱਠੇ ਰਾਤੇ ਪਈ ਜਵਾਨੀ ਚਾਰੇ ਪਾਸੇ ਜ਼ਹਿਰਾ ਕੁਲੀਆਂ ਜਪਣ ਵਿੱਚ ਹਵਾਵਾ ਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੱਭਰੂ ਪੁੱਤਰ ਮਾਵਾਂ ਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਵਾਰਥ ਜਿਹੜੇ ਸੀ ਅੱਖ ਆਉਂਦੇ ਨਲੂਏ ਦੇ ਸਰਦਾਂ ਦੇ ਨਾਮ ਜਿੰਨਾ ਦਾ ਸੁਣ ਕੇ ਕੰਬਦੇ ਅੱਜ ਵੀ ਸ਼ੇਰ ਕੰਦਾਰਾਂ ਦੇ ਨਾਮ ਜਿੰਨਾ ਦਾ ਸੁਣ ਕੇ ਕੰਬਦੇ ਸ਼ੇਰਾਂ ਵਰਗੀ ਤਾਕਤ ਰੱਖਦੇ ਵਿੱਚ ਸੀ ਜਿਹੜੇ ਬਾਵਾਂ ਦੇ ਚਿੱਟੇ ਦਿਨ ਚਿੱਟੇ ਨੇ ਖਾਲਾ ਗੱਭਰੂ ਪੁੱਤਰ ਮਾਵਾਂ ਦੇ ਚਿੱਟੇ ਦਿਨਾ ਚਿੱਟੇ ਨੇ ਖਾਲਾ ਇਹ ਜਿਪਟ ਦੇ ਗੱਭਰੂ ਸੋਹਣੇ ਦੁਨੀਆ ਤੇ ਫੁਤਾ ਕਰਦੀ ਸੀ ਜਾਂ ਤਲੀ ਤੇ ਤਰ ਕੇ ਲੜਦੇ ਮੌਤ ਵੀ ਪਾਣੀ ਪਰਦੀ ਸੀ ਜਾਂ ਤਲੀ ਤੇ ਧਰ ਕੇ ਲੜਦੇ ਬੱਚ ਡੁੱਬਦੇ ਜਾਂਦੇ ਮਾਲਕ ਪੰਜ ਦਰ ਆਵਾਂਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੱਬਰ ਪੁੱਤਰ ਮਾ ਆਵਾਂਦੇ 6ਵੇਂ ਆ ਬੱਚ ਡੁੱਬਦੇ ਜਾਂਦੇ ਮਾਲਕ ਪੰਜ ਦਰ ਆਵਾਂਦੇ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾ ਦੇ ਚਿੱਟੇ ਦੇ ਨਾ ਚਿੱਟੇ ਨੇ ਖਾ ਲਏ ਫੱਕਵੀਆਂ ਛੱਡ ਕੇ ਤੁਰ ਗਏ ਸੋਨੇ ਸੋਨੇ ਹੀਰੇ ਨੇ ਪਹਿਣਾ ਆਵਣ ਪੇਕੇ ਕਿਵੇਂ ਨਜ਼ਰ ਨਾ ਆਉਂਦੇ ਵੀਰੇ ਨੇ ਪਹਿਣਾ ਪੇਕੇ ਕਿਵੇਂ ਉਹ ਲਖੜੀ ਬੰਨਣ ਕਿੱਥੇ ਪਹਿਣਾ ਗੋਟ ਨਾ ਰਹੇ ਬਰਾਵਾਂਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੱਭਰੂ ਪੁੱਤਰ ਮਾਵਾਂਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੀ ਬਦਲ ਬਦਲ ਕੇ ਆ ਗਈਆਂ ਸਰਕਾਰਾਂ ਨੇ ਚਿੱਟੇ ਦੇਸ ਦਾ ਨਵ ਮੂਰੇ ਸਭ ਨੇ ਮੰਨੀਆਂ ਹਾਰਾਂ ਨੇ ਚਿੱਟੇ ਦੇਸ ਦਾ ਨਵ ਮੂਰੇ ਹੱਸਦੇ ਵਸਦੇ ਘਰ ਉਜੜ ਗਏ ਬਣੇ ਤਦਾਂੇ ਕਾਵਾਂ ਦੇ ਚਿੱਟੇ ਦੇਨ ਚਿੱਟੇ ਨੇ ਖਾ ਲੈ ਗੱਬਰ ਪੁੱਤਰ ਮਾਵਾ ਦੇ ਚਿੱਟੇ ਦੇ ਨਾ ਚਿੱਟੇ ਨੇ ਖਾ ਲੈ ਟੋਪਾ ਟਿੰਕਾ ਮੂਰੇ ਖੜ ਗਏ ਜੋ ਕਦੇ ਨਾ ਹਾਰੇ ਆ ਨਿੱਕੀਆਂ ਨਿੱਕੀਆਂ ਸੁਈਆਂ ਨੇ ਅੱਜ ਗੱਬਰ ਪੁੱਤਰ ਮਾਰੇ ਆ ਨਿੱਕੀਆਂ ਨਿੱਕੀਆਂ ਸੋਈਆਂ ਨੇ ਆ ਤੇ ਲੁੱਟਾ ਖੋਹਾ ਕਰਨ ਲੱਗ ਗਏ ਅਣਖੀ ਪੁੱਤਰ ਸ਼ਾਵਾਂ ਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੱਪੂ ਰੂ ਪੁੱਤਰ ਮਾਵਾਂ ਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਜੋ ਕਬਾਪੂ ਨੇ ਕਦੇ ਜੋ ਪੁੱਤ ਕਢਾਇਆ ਏ ਉਹੀ ਮੋਡਾ ਬੁੱਢੜੇ ਬਾਪੂ ਅਰਤੀ ਪੁੱਤ ਦਿਲਾਇਆ ਏ ਉਹੀ ਮੋਡਾ ਬੁੱਢੜੇ ਬਾਪ ਨੇ ਰੋਂਦੇ ਮਾਪੇ ਛੱਡ ਕੇ ਤੁਰ ਗਏ ਰੋਂਦੇ ਮਾਪੇ ਛੱਡ ਕੇ ਤੁਰ ਗਏ ਪਾਂਦੀ ਪੇੜੇ ਰਾਵਾਂ ਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੱਪੂ ਨੂੰ ਪੁੱਤਰ ਮਾਵਾਂ ਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਹੱਥ ਜੋੜ ਕੇ ਆਖੇ ਮਹਿਮਾ ਸਾਜਾ ਮੰਚ ਬਣਾ ਲਈਏ ਰਲ ਮਿਲ ਕੇ ਤੇ ਸਾਰੇ ਆਪਾਂ ਦੇਸ਼ ਪੰਜਾਬ ਬਚਾ ਲਈਏ ਰਲ ਮਿਲ ਕੇ ਤੇ ਸਾਰੇ ਆਪਾਂ ਜੋ ਵੀ ਜਾਣਗੇ ਸੋਈ ਵੱਡਣਾ ਜੋ ਵੀ ਜਾਣਗੇ ਸੋਈ ਵੱਡਣਾ ਮੈਂ ਮੈਂ ਬੋਲ ਦਨਾਵਾਂਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੱਬਰ ਪੁੱਤਰ ਮਾਵਾਂਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਸਾਰੀ